ਅਠਾਈ ਫਰਵਰੀ ਉੱਨੀ ਸੌ ਚੌਵੀ ਈਸਵੀ ਨੂੰ ਜੈਤੋ ਦੇ ਮੋਰਚੇ ਵਾਸਤੇ ਦੂਸਰਾ ਜਥਾ ਅਕਾਲ ਤਖ਼ਤ ਸਾਹਿਬ ਤੋਂ ਅਰਦਾਸ ਕਰਕੇ ਗੁਰਦੁਆਰਾ ਗੰਗਸਰ ਸਾਹਿਬ ਨੂੰ ਚਾਲੇ ਪਾਉਂਦਾ ਆ। ਕਮਾਲ ਦੀ ਗੱਲ ਇਹ ਹੈ ਕਿ ਇਸ ਜਥੇ ਨੂੰ ਵਿਦਾਇਗੀ ਦੇਣ ਵਾਸਤੇ ਚਾਲੀ ਹਜ਼ਾਰ ਸਿੱਖਾਂ ਦਾ ਇਕੱਠ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਹੋਇਆ ਸੀ। ਆਓ ਜਾਣਦੇ ਹਾਂ ਕਿ ਇਸ ਜਥੇ ਦੀ ਹੋਰ ਕਿਹੜੀ-ਕਿਹੜੀ ਖੂਬਸੂਰਤੀ ਸੀਗੀ, ਇਹ ਜਥਾ ਕਿਵੇਂ ਫਿਰ ਜੈਤੋ ਪਹੁੰਚਦਾ ਆ ਤੇ ਕਿਵੇਂ ਇਸ ਜਥੇ ਨੇ ਫਿਰ ਆਪਣਾ ਜੈਤੋ ਦੇ ਮੋਰਚੇ ਵਿੱਚ ਰੋਲ ਅਦਾ ਕੀਤਾ। ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਬੁਲਾ ਦਿਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਵੀ ਆਪਾਂ ਗੱਲ ਕਰਕੇ ਆਏ ਹਾਂ ਕਿ ਨੌ ਫਰਵਰੀ ਉੱਨੀ ਸੌ ਚੌਵੀ ਈਸਵੀ ਨੂੰ ਪਹਿਲਾ ਜਥਾ ਜਿਹੜਾ ਸੀਗਾ ਉਹ ਅਕਾਲ ਤਖ਼ਤ ਸਾਹਿਬ ਤੋਂ ਰਵਾਨਾ ਹੋਇਆ ਸੀਗਾ, ਜਿਹੜਾ ਕਿ ਇੱਕੀ ਫਰਵਰੀ ਨੂੰ ਜੈਤੋ ਪਹੁੰਚਿਆ ਸੀਗਾ ਤੇ ਉੱਥੇ ਪਹੁੰਚਣ ਤੇ ਗੋਰਾ ਫੌਜ ਨੇ ਨਿਹੱਥੇ ਸਿੱਖਾਂ ਦੇ ਉੱਤੇ ਗੋਲੀਆਂ ਚਲਾਈਆਂ, ਸਤਾਈ ਹਜ਼ਾਰ ਗੋਲੀਆਂ ਚਲਾਈਆਂ ਸੀਗੀਆਂ, ਜਿਹਦੇ ਵਿੱਚ ਬਹੁਤ ਸਿੱਖਾਂ ਨੇ ਸ਼ਹੀਦੀ ਦਾ ਜਾਮ ਪੀਤਾ ਸੀ। ਸ਼ਾਂਤਮਈ ਤਰੀਕੇ ਨਾਲ ਰਹਿ ਕੇ ਸਿੱਖਾਂ ਨੇ ਆਪਣੀ ਗ੍ਰਿਫਤਾਰੀ ਦਿੱਤੀ, ਆਪਣੀ ਸ਼ਹੀਦੀ ਦਿੱਤੀ। ਸਿਰਫ ਮਸਲਾ ਇਹ ਸੀਗਾ ਕਿ ਜੋ ਅਖੰਡ ਪਾਠ ਸਾਹਿਬ ਖੰਡਨ ਹੋ ਚੁੱਕਾ, ਅਸੀਂ ਉਹਨੂੰ ਸੰਪੂਰਨ ਕਰਨਾ। ਬਾਰ-ਬਾਰ ਜਥੇ ਜਾਂਦੇ ਤੇ ਬਾਰ-ਬਾਰ ਗ੍ਰਿਫਤਾਰੀਆਂ ਜਾ ਕੇ ਜਥੇ ਆਪਣੀਆਂ ਦਿੰਦੇ ਤੇ ਗੋਰਾ ਸਰਕਾਰ ਜੇ ਗੋਲੀ ਚਲਾਉਂਦੀ ਤੇ ਹੱਸ ਕੇ ਇਹ ਗੋਲੀਆਂ ਖਾਂਦੇ, ਜੇ ਡਾਂਗਾ ਮਾਰਦੇ ਤੇ ਹੱਸ ਕੇ ਇਹ ਡਾਂਗਾ ਖਾਂਦੇ, ਪਰ ਆਪਣੇ ਮੁਖ ਤੋਂ ਗੁਰਬਾਣੀ ਹੀ ਪੜ੍ਹਦੇ, ਕਿਸੇ ਨੂੰ ਕੋਈ ਵੀ ਮਾੜਾ ਬੋਲ ਨਹੀਂ ਬੋਲਦੇ। ਹੁਣ ਗੋਰਾ ਸਰਕਾਰ ਦੇ ਮਨ ਵਿੱਚ ਇਹ ਸੀਗਾ ਕਿ ਅਸੀਂ ਪਹਿਲੇ ਜਥੇ ਦੇ ਉੱਤੇ ਬੜਾ ਜ਼ੁਲਮ ਕੀਤਾ ਤੇ ਹੁਣ ਜੈਤੋ ਵੱਲ ਕੋਈ ਮੂੰਹ ਨਹੀਂ ਕਰੇ। ਪਰ ਉੱਧਰ ਅਕਾਲ ਤਖ਼ਤ ਸਾਹਿਬ ਦੇ ਉੱਤੇ ਸਿੱਖ ਆਗੂਆਂ ਨੇ, ਅਕਾਲੀਆਂ ਨੇ, ਗੁਰੂ ਕੇ ਪਿਆਰਿਆਂ ਨੇ ਜਦੋਂ ਇਹ ਐਲਾਨ ਕੀਤਾ ਕਿ ਹੁਣ ਦੂਸਰਾ ਜਥਾ ਅਸੀਂ ਜੈਤੋ ਵੱਲ ਭੇਜਣਾ ਹੈ, ਸ਼ਹੀਦੀ ਜਥਾ, ਆਓ ਕੌਣ-ਕੌਣ ਸਿੱਖ ਆਉਣਗੇ। ਹੈਰਾਨੀ ਦੀ ਗੱਲ ਤਾਂ ਇਹ ਸੀਗੀ ਕਿ ਸਿੱਖਾਂ ਦੇ ਮਨ ਵਿੱਚ ਕੋਈ ਡਰ, ਕੋਈ ਭੈ ਨਹੀਂ ਸੀਗਾ, ਸਗੋਂ ਸਾਰਿਆਂ ਦੇ ਮੁੱਖ ਤੇ ਇੱਕ ਨਾਅਰਾ ਸੀਗਾ ਕਿ ਨਾਭੇ ਜ਼ਰੂਰ ਜਾਵਾਂਗੇ, ਭਾਵੇਂ ਸਾਡੇ ਸਿਰ ਦੇ ਉੱਤੇ ਡਾਂਗਾ ਵੱਜਣ, ਗੋਲੀਆਂ ਸਾਡੀ ਛਾਤੀ ਤੇ ਵੱਜਣ, ਚਾਹੇ ਅਸੀਂ ਕੱਟੇ ਜਾਈਏ, ਪਰ ਨਾਅਰਾ ਕੀ ਸੀਗਾ? ਨਾਭੇ ਜ਼ਰੂਰ ਜਾਵਾਂ। ਹੁਣ ਇਹ ਖੇਡ ਐਸੀ ਬਣੀ ਕਿ ਅੱਜ ਦੇ ਦਿਨ ਅਠਾਈ ਫਰਵਰੀ ਉੱਨੀ ਸੌ ਚੌਵੀ ਨੂੰ ਪੰਜ ਸੌ ਸਿੱਖਾਂ ਦਾ ਇੱਕ ਸ਼ਹੀਦੀ ਜਥਾ ਤਿਆਰ ਹੋਇਆ। ਇਸ ਸ਼ਹੀਦੀ ਜਥੇ ਦੇ ਵਿੱਚ ਮਾਵਾਂ ਨੇ ਆਪਣੇ ਪੁੱਤਰ, ਪਤਨੀਆਂ ਨੇ ਆਪਣੇ ਪਤੀ, ਭੈਣਾਂ ਨੇ ਆਪਣੇ ਭਰਾ ਖੁਸ਼ੀ-ਖੁਸ਼ੀ ਤੋਰੇ ਤੇ ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾ ਪਾ ਕੇ ਤੋਰੇ। ਇੱਕ ਬੜੀ ਪਿਆਰੀ ਘਟਨਾ ਇਸ ਜਥੇ ਨਾਲ ਸੰਬੰਧਿਤ ਹੈ ਕਿ ਇੱਕ ਮਾਂ ਨੇ ਆਪਣੇ ਪੁੱਤ ਦੇ ਗਲੇ ਵਿੱਚ ਹਾਰ ਪਾਇਆ। ਹੈਰਾਨੀ ਵਾਲੀ ਗੱਲ ਇਹ ਸੀਗੀ ਕਿ ਉਸ ਮਾਂ ਦਾ ਵੱਡਾ ਪੁੱਤਰ ਪਹਿਲੇ ਸ਼ਹੀਦੀ ਜਥੇ ਦੇ ਵਿੱਚ ਜਾ ਕੇ ਸ਼ਹੀਦੀ ਦਾ ਜਾਮ ਪੀ ਚੁੱਕਾ ਸੀ। ਹੁਣ ਆਹ ਦੂਸਰਾ ਜਥਾ ਚੱਲਿਆ ਸੀ ਤੇ ਉਹਦੇ ਵਿੱਚ ਉਹਦਾ ਦੂਜਾ ਪੁੱਤ ਚੱਲਿਆ ਤੇ ਮਾਂ ਖੁਸ਼ੀ-ਖੁਸ਼ੀ ਤੋਰ ਰਹੀ ਹੈ ਤੇ ਇਹ ਸ਼ਬਦ ਕਹਿ ਰਹੀ ਹੈ ਕਿ ਮੈਨੂੰ ਖੁਸ਼ੀ ਹੋਏਗੀ ਕਿ ਜੇ ਮੇਰਾ ਦੂਜਾ ਪੁੱਤ ਵੀ ਗੁਰੂ ਦੇ ਲੇਖੇ ਲੱਗ ਜਾਵੇ। ਪੰਜ ਸੌ ਸਿੱਖਾਂ ਦਾ ਜਥਾ ਤਿਆਰ ਹੋਇਆ। ਅੱਜ ਦੇ ਦਿਨ ਅਕਾਲ ਤਖ਼ਤ ਸਾਹਿਬ ਤੋਂ ਰਵਾਨਗੀ ਲੈ ਕੇ ਅਰਦਾਸ ਕਰਕੇ ਤੁਰਦਾ ਆ। ਕੁਝ ਸਿੱਖ ਲੇਟ ਪਹੁੰਚੇ, ਨਿਰਾਸ਼ ਹੋਏ, ਪਰ ਉਹਨਾਂ ਨੇ ਦੂਜੇ ਜਥੇ ਦੇ ਵਿੱਚ ਆਪਣਾ ਨਾਮ ਲਿਖਵਾਇਆ ਕਿ ਅਸੀਂ ਵੀ ਜਾਣਾ ਚਾਹੁੰਦੇ, ਜੇ ਲੇਟ ਹੋਏ ਆ ਦੂਸਰਾ ਜਥਾ ਤਿਆਰ ਕਰੋ। ਜਿਹੜੇ ਸਿੱਖ ਇਸ ਜਥੇ ਦੇ ਵਿੱਚ ਸ਼ਾਮਲ ਹੁੰਦੇ ਸੀਗੇ, ਉਹ ਅਕਾਲ ਤਖ਼ਤ ਸਾਹਿਬ ਦੇ ਉੱਪਰ ਜਾ ਕੇ ਇੱਕ ਗੱਲ ਲਿਖਵਾਉਂਦੇ ਸੀਗੇ ਕਿ ਜਦੋਂ ਮੈਂ ਸ਼ਹੀਦ ਹੋ ਜਾਵਾਂਗਾ, ਮੇਰੀ ਸਾਰੀ ਜਾਇਦਾਦ ਅਕਾਲ ਤਖ਼ਤ ਸਾਹਿਬ ਨੂੰ ਭੇਟਾ ਦੇ ਰੂਪ ਦੇ ਵਿੱਚ ਤੁਸੀਂ ਪ੍ਰਵਾਨ ਕਰ ਲਿਓ, ਮੇਰੀ ਸਾਰੀ ਜਾਇਦਾਦ ਗੁਰੂ ਘਰਾਂ ਦੇ ਨਾਮ ਲਗਵਾ ਦਿਓ। ਐਸੇ ਜਨੂੰਨ ਵਾਲੇ ਸਿੱਖ, ਐਸੇ ਪਿਆਰ ਵਾਲੇ ਸਿੱਖ, ਐਸੇ ਚੜ੍ਹਦੀ ਕਲਾ ਵਾਲੇ ਸਿੱਖ ਜਿਨ੍ਹਾਂ ਨੇ ਜੈਤੋ ਦੇ ਮੋਰਚੇ ਦੇ ਵਿੱਚ ਜਾਨ ਪਾ ਕੇ ਰੱਖੀ। ਲੰਮਾ ਸਮਾਂ ਚੱਲਣ ਤੋਂ ਬਾਅਦ ਜੈਤੋ ਦੇ ਮੋਰਚੇ ਦੇ ਵਿੱਚ ਗੋਰਿਆਂ ਨੂੰ ਗੋਡੇ ਟੇਕਣੇ ਪਏ ਸੀਗੇ ਸਿੱਖਾਂ ਦੇ ਏਡੇ ਵੱਡੇ ਸਬਕ ਤੇ ਸਬਰ ਅੱਗੇ, ਸਿੱਖਾਂ ਦਾ ਸਬਰ, ਸਿੱਖਾਂ ਦੀ ਚੜ੍ਹਦੀ ਕਲਾ ਅੱਗੇ ਗੋਰਿਆਂ ਨੂੰ ਗੋਡੇ ਟੇਕਣੇ ਪਏ ਸੀ। ਸੋ ਅੱਜ ਦਾ ਦਿਨ ਜਿਹੜਾ ਆ ਅਠਾਈ ਫਰਵਰੀ ਉੱਨੀ ਸੌ ਚੌਵੀ ਨੂੰ ਦੂਸਰਾ ਜਥਾ, ਸ਼ਹੀਦੀ ਜਥਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਅਰਦਾਸ ਕਰਕੇ ਪੰਜ ਸੌ ਸਿੱਖਾਂ ਦਾ ਜਥਾ ਜੈਤੋ ਵੱਲ ਨੂੰ ਗੁਰਦੁਆਰਾ ਗੰਗਸਰ ਸਾਹਿਬ ਨੂੰ ਰਵਾਨਾ ਹੁੰਦਾ ਆ ਤੇ ਇਸ ਜਥੇ ਨੂੰ ਵਿਦਾਇਗੀ ਦੇਣ ਵਾਸਤੇ ਚਾਲੀ ਹਜ਼ਾਰ ਦਾ ਇਕੱਠ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਹੋ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਸੋ ਬੇਨਤੀ ਹੈ ਜੀ ਕਿ ਆਪ ਜੀ ਨਾਲ ਇਤਿਹਾਸ ਦੇ ਵਰਕੇ ਸਾਂਝੇ ਕਰਦੇ ਸਮੇਂ ਬਹੁਤ ਗਲਤੀਆਂ ਹੋ ਗਈਆਂ ਹੋਣਗੀਆਂ, ਤੁਸੀਂ ਮਾਫ ਕਰ ਦੇਣਾ ਆ। ਸੋ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਹੋਰ ਇਤਿਹਾਸ ਦੇ ਵਰਕੇ ਤੁਹਾਡੇ ਤੱਕ ਪਹੁੰਚ ਸਕੇ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ ਆਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।